ਜੀ, ਕੀ ਬਿਆਨ ਲਿਖਾਏ ਹੈਗੇ?
ਜੀ, ਮੁੰਡਾ ਚਿੱਟਾ ਲਾ ਕੇ ਮਰਿਆ ਜੀ ਤੇ ਤਿੰਨ ਚਾਰ ਘਰ ਹੈਗੇ ਆ ਜੀ।
ਅੱਛਾ, ਨਾ ਬਿਆਨਾਂ 'ਚ ਨਾਮ ਲਿਖਾਏ ਉਹਨਾਂ ਦੇ?
ਹਾਂਜੀ, ਲਿਖੇ ਹੋਏ ਜੀ।
ਅੱਛਾ, ਪਿੰਡ 'ਚ ਕੀ ਕਰਦੇ ਆ?
ਹਾਂਜੀ।
ਚਿੱਟਾ ਵੇਚਦੇ ਆ?
ਹਾਂਜੀ, ਚਿੱਟਾ ਵੇਚਦੇ ਜੀ।
ਹੂੰ। ਕਿੰਨੇ ਸਮੇਂ ਤੋਂ?
ਬਹੁਤ ਸਮੇਂ ਤੋਂ ਵੇਚੀ ਜਾਂਦੇ।
ਹੂੰ। ਤੇ ਪੰਚਾਇਤਾਂ ਨੇ ਰੋਕਿਆ ਨਹੀਂ ਗਾ ਇਹਨਾਂ ਨੂੰ?
ਰੋਕਿਆ, ਰੁਕਦੇ ਨਹੀਂ ਜੀ।
ਹੂੰ। ਕੀ ਕਹਿੰਦੇ ਆ?
ਗਾਲਾਂ ਕੱਢਦੇ, ਅੱਗੋਂ ਮੰਦਾ ਬੋਲਦੇ ਆ ਹਰ ਇੱਕ ਨੂੰ।
ਹੂੰ। ਹੂੰ। ਜਿਹਦੀ ਡੈਥ ਹੋਈ ਤੁਹਾਡਾ ਲੜਕਾ?
ਹਾਂਜੀ।
ਕਿੰਨੀ ਇਹਦੀ ਉਮਰ ਹੈ?
ਅਠਾਰਾਂ ਸਾਲ ਜੀ।
ਕੀ ਨਾਮ ਇਹਦਾ?
ਕਰਨ ਸਿੰਘ।
ਕਰਨ ਸਿੰਘ।
ਹਾਂਜੀ।
ਪਿੰਡ ਕਿਹੜਾ ਜੀ?
ਸਖੇਰਾ ਬੋਲਦਾ।
ਜੀ, ਜ਼ਿਲ੍ਹਾ?
ਜ਼ਿਲ੍ਹਾ Fazilka.
ਜੀ ਜੀ ਜੀ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਇੱਕ ਡੈੱਡ ਬੋਡੀ ਮਿਲੀ ਹੈ ਜੀ।
ਜੀ
ਹੂੰ।
ਸਰ, ਇਹ ਡੈੱਡ ਬੋਡੀ ਤਕਰੀਬਨ ਆਂਦੇ ਨੇ ਸੱਤ ਅੱਠ ਦਿਨ ਹੋ ਗਏ ਨੇ ਵੀ ਇੱਥੇ ਪਈ, ਕਿਸੇ ਦਾ ਘਰ ਹੈਗਾ, ਉਹ ਨਰਮਿਆਂ ਦਾ ਗਏ ਹੋਏ ਨੇ, ਪਰਮਜੀਤ ਸਿੰਘ ਪੁੱਤਰ ਕਾਕਾ ਸਿੰਘ।
ਹੂੰ। ਹੂੰ। ਹੂੰ।
ਜਿਹੜੀ ਡੈੱਡ ਬੋਡੀ ਹੈ ਗੁਰ- ਸਰਜੀਤ ਸਿੰਘ ਉਰਫ ਕਰਨ, ਉਹਦੀ ਡੈੱਡ ਬੋਡੀ ਪਿੰਡ ਸਖੇਰਾ ਦਾ ਵਸਨੀਕ ਨੇ ਆਪਣੇ।
ਹੂੰ। ਜੀ। ਜੀ।
ਹਾਂਜੀ।
ਕੀ ਕਾਰਨ ਹੈ ਮੌਤ ਦਾ ਜੀ?
ਸਰ, ਜਿਹੜਾ ਪਰਿਵਾਰ ਦੇ ਮੁਤਾਬਕ ਤਾਂ ਜਿਹੜਾ ਦਾ ਡੈਡੀ ਕਹਿ ਰਿਹਾ ਨਾ, ਉਸ ਮੁਤਾਬਕ ਤਾਂ ਨਸ਼ੇ ਦੇ ਚਿੱਟੇ ਦਾ ਕਹਿੰਦੇ ਓਵਰਡੋਜ਼ ਆ ਮੌਤ ਹੋਈ।
ਹੂੰ। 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 ਕੁਝ ਨਾਂ ਵੀ ਲਿਖਾਇਆ?
ਹਾਂਜੀ ਸਰ, ਚਾਰ ਨਾਂ ਜਨਤ ਕੀਤੇ ਨੇ ਉਹਨਾਂ ਆਦੇ ਹਿਸਾਬ ਨਾਲ ਉਹਨਾਂ ਹੀ ਲਿਖਾਏ ਨੇ
ਹੂੰ। ਹੂੰ।
ਪਿਤਾ ਉਹਦੇ ਪਿਤਾ ਨੇ। ਹਾਂਜੀ।
ਜੀ, ਪੁਲਿਸ ਨੇ ਬਿਆਨ ਲਿਖ
ਇਤਲਾਹ ਮਿਲੀ ਅੱਜ ਵੀ ਆਪਣਾ ਸਕੇਰੇ ਬਦਲੇ ਕੋਈ ਮਤਲਬ ਡੈੱਡ ਬੋਡੀ ਹੈ।
ਜੀ।
ਹੁਣ ਆ ਕੇ ਵੇਖਿਆ, ਇਹਨਾਂ ਵਾਰਸ ਆਏ ਨੇ ਇਹਨਾਂ ਦਾ ਪਿਓ, ਤੇ ਜੋ ਬਿਆਨ ਲਿਖਾਏਗਾ ਆਪਾਂ ਉਹਦੇ ਉਸ ਹਿਸਾਬ।
ਜੀ। ਸਰ, ਸ਼ਨਾਖਤ ਹੋ ਚੁੱਕੀ ਹੈ ਜੀ?
ਅੰਬਾ ਸਾਹਿਬ ਨੇ ਸ਼ਾਇਦ ਕਰ ਲਈ, ਉਹ ਲੜਕਾ ਉਹਨਾਂ ਮੁੰਡੇ ਦਾ, ਪਰ ਅਹ, ਉਹਦੇ ਪਿਓ ਦਾ ਨਾਮ ਹੈ ਜੀ ਸੁਰਜੀਤ ਸਿੰਘ।
ਹੂੰ।
ਜੋ ਬਿਆਨ ਲਿਖਾਏਗਾ।
ਲੜਕੇ ਦਾ ਸਰ ਕੀ ਨਾਮ ਹੈ ਜੀ?
ਕਰਨ ਸਿੰਘ ਉਰਫ ਕਰਨੀ।
ਜੀ ਜੀ ਜੀ। ਇਹ ਜਿਹੜੇ ਪ- ਇਹਦੇ ਪਿਤਾ ਵੱਲੋਂ ਕੀ ਬਿਆਨ ਲਿਖਾਇਆ ਗਿਆ ਜੀ?
ਮੈਂ ਲਿਖ ਰਿਹਾ ਜੀ, ਬਿਆਨ ਕਾਰਵਾਈ ਕਰਾਂਗੇ।
ਕਾਰਵਾਈ ਕਰੋ, ਠੀਕ।
ਠੀਕ ਹੈ।
ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਬਿੱਟੂ।
ਜੀ, ਤੁਹਾਡੇ ਪਿੰਡ ਇੱਕ ਡੈੱਡ ਬੋਡੀ ਮਿਲੀ ਹੈ, ਕੀ ਨਾਮ ਉਹਦਾ ਜੀ?
ਉਹਦਾ ਨਾਂ ਕੀ ਕਰਨ ਸਿੰਘ ਹੈਗਾ, ਪੁੱਤਰ ਗੁਰਮੀਤ ਸਿੰਘ, ਉਹ ਸਰਜੀਤ ਸਿੰਘ, ਵਾਸੀ ਪਿੰਡ ਸਖੇਰਾ ਬੋਦਲਾ।
ਜੀ।
ਰਹਿੰਦੇ ਪਹਿਲਾਂ ਇੱਥੇ ਸੀ ਤੇ ਬਾਕੀ ਹੁਣ ਅੱਜ ਕੱਲ੍ਹ ਭੱਠੇ ਤੇ ਕੰਮ ਕਰ ਰਹੇ ਨੇ ਤੇ ਉੱਥੋਂ ਚੱਲ ਤੇ ਉਹ ਕੋਈ ਨਸ਼ੇੜੀ ਬੰਦੇ ਨੇ ਤਾਂ ਕਿਰਨ ਨੂੰ ਤਰੀਕਾ ਲਾਣਾ ਹੀ ਹੁੰਦਾ, ਕਿਰਨ ਨੂੰ ਰਾਹ ਜਾਣਾ ਹੁੰਦਾ ਹੈ। ਤੇ ਕਹਿੰਦੇ ਨੇ ਚਿੱਟੇ ਨਾਲ ਓਵਰਡੋਜ਼ ਨਾਲ ਹੋਈ ਹੈ। ਹੁਣ ਤਾਂ ਡੈੱਡ ਬੋਡੀ ਚੱਕੀ ਜਾਏਗੀ ਤਾਂ ਪਤਾ ਲੱਗੇਗਾ, ਜਾਂ ਪੋਸਟਮਾਰਟਮ ਹੋਵੇਗਾ ਤਾਂ ਫਿਰ ਹੀ ਪਤਾ ਲੱਗੇਗਾ ਵੀ ਇਹ ਚਿੱਟੇ ਦੀ ਡੋਜ਼ ਨਾਲ ਮਰਿਆ ਜਾਂ ਹੋਰ ਕਿਸੇ ਵਜ੍ਹਾ ਕਾਰਨ ਮਰਿਆ ਹੈ।
ਜੀ, ਉਹਦੇ ਪਿਤਾ ਵੱਲ ਬਿਆਨ ਲਿਖਾ ਦਿੱਤੇ ਗਏ?
ਹਾਂਜੀ, ਲਿਖਾ ਦਿੱਤੇ ਗਏ। ਕੋਈ ਚੰਦ ਬੰਦੇ ਉਹਨਾਂ ਜਨਤਕ ਵੀ ਕੀਤੇ ਆ ਵੀ ਹਾਲੇ ਤਾਂ ਚਿੱਟੇ ਦਾ ਐਲੀਗੇਸ਼ਨ ਲੱਗਿਆ ਵੀ ਫਲਾਨਾ ਫਲਾਨਾ ਵੇਚ ਰਿਹਾ।
ਹੂੰ।
ਇਹ ਤਾਂ ਉਹਦੇ ਪਿਤਾ ਦੀ ਲੈਂਗੁਏਜ ਹੈ, ਨਾ ਕਿ ਪੰਚਾਇਤ ਦੀ, ਨਾ ਕੋਈ ਕੁਝ।
ਜੀ।
ਇੱਕ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਨਸ਼ਾ ਬਹੁਤ ਚੱਲ ਰਿਹਾ, ਸ਼ਰਾਬ ਦਾ ਹੋਵੇ, ਚਿੱਟੇ ਦਾ ਹੋਵੇ ਜਾਂ ਕੈਪਸੂਲ ਦਾ ਹੋਵੇ।
ਹਾਂ, ਕੋਈ ਚੰਦ, ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵੇਖ ਰਿਹਾ ਨਸ਼ਾ, ਪਰ ਨਸ਼ਾ ਤਾਂ ਵੇਖ ਰਿਹਾ, ਇਹ ਤਾਂ ਧਿਆਨ ਪੁਲਿਸ ਨੇ ਦੇਣਾ।
ਜੀ।
ਪੰਚਾਇਤਾਂ ਨੇ ਤਾਂ ਕਿਹਾ ਹੈ, ਮਤੇ ਪਾਏ, ਸਭ ਕੁਝ ਹੋਇਆ ਹੈ। ਤੇ ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਹੀ ਹਰਕਤ ਵਿੱਚ ਆਵੇ ਤਾਂ ਉਹਨਾਂ ਤੇ ਨੱਥ ਪਾਈ ਜਾ ਸਕਦੀ, ਨਹੀਂ ਤਾਂ ਫਿਲਹਾਲ ਤਾਂ ਮੁਸ਼ਕਲ ਹੀ ਹੈ।
ਹੂੰ।
ਵੀ ਕਾਫੀ ਟਾਈਮ ਹੋ ਗਿਆ ਮਤੇ ਪਾਏ ਆ, ਮਤਿਆਂ ਦੇ ਤਾਂ ਕੋਈ ਅਸਰ ਨਹੀਂ ਇਹਨਾਂ ਨੂੰ ਹੋਇਆ।
ਹੂੰ ਜੀ।
ਮੁੱਕੀ ਹੁਣ ਇਹ ਤਾਂ ਪ੍ਰਸ਼ਾਸਨ ਦੇ ਆ ਜੋ ਕਾਰਵਾਈ ਕਰਦੇ ਨੇ ਜਾਂ ਉਹਦੇ ਪਿਤਾ ਮਾਤਾ ਦੇ ਤੇ ਡਿਪੈਂਡ ਹੈਗਾ ਕੀ ਕਰਵਾਉਣਾ ਚਾਹੁੰਦੇ ਨੇ।
ਜੀ, ਤੁਸੀਂ ਸ- ਮੈਂਬਰ ਸਾਹਿਬ ਜੀ ਮਤਾ ਵੀ ਪਾ ਤਾ, ਕੋਈ ਅਨਾਉਂਸਮੈਂਟ ਵੀ ਕਰਾਈ ਹੈ, ਫਿਰ ਵੀ ਨਹੀਂ ਨੌਕਰ ਲੋਕ ਰਿਹਾ ਨਸ਼ਾ?
ਨਾ ਜੀ ਨਾ, ਫਿਰ ਵੀ ਨਹੀਂ ਰੋਕਿਆ।
ਤੁਹਾਡੀ ਹੁਣ ਮੰਗ ਕੀ ਹੈ ਜੀ?
ਮੰਗ ਹੈ ਤਾਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਨੇ ਵੀ ਚੱਲ ਹੋਰ ਅੱਜ ਤਾਂ ਇਹ ਬੱਚਾ, ਕੱਲ੍ਹ ਹੋਰ ਕਿਸੇ ਦੇ ਬੱਚੇ ਭੇਟ ਚੜਨਗੇ ਇਸ ਚਿੱਟੇ ਦੇ ਨਸ਼ੇ ਦੇ ਵਿੱਚ। ਇਹ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਸ- ਭਗਵੰਤ ਸਿੰਘ ਮਾਨ ਜੀ ਨੂੰ ਤੇ ਆਪਣੇ ਜਗਦੀਪ ਗੋਲਡੀ ਜੀ ਨੂੰ, ਜਲਾਲਾਬਾਦ ਨੂੰ ਸੰਭਾਲ ਲਵੇ। ਜਲਾਲਾਬਾਦ ਤਾਂ ਪਹਿਲਾਂ ਹੀ ਬੇੜਾ ਗਰਕ ਹੋਇਆ ਪਿਆ, ਇੱਥੇ ਬੰਦਾ ਮਰ ਜਾਂਦਾ ਜਾਂ ਕੋਈ ਨਸ਼ਾ ਹੁੰਦਾ ਤਾਂ ਉਹ ਕੋਈ ਪੁੱਛਦੀ ਨਹੀਂ, ਧਰਨੇ ਤੋਂ ਬਗੈਰ ਤਾਂ ਫਿਲਹਾਲ ਸੁਣਵਾਈ ਨਹੀਂ ਹੁੰਦੀ। ਆਪਾਂ ਹੁਣ ਅੱਜ ਹੀ ਵੇਖ ਰਹੇ ਹਾਂ, ਰੇਹੜੀ ਫੜੀ ਵਾਲਾ ਧਰਨਾ ਲੱਗ ਰਿਹਾ ਹੈ। ਅੱਜ ਉਹ ਕੀ ਕੋਈ ਜਲਾਲਾਬਾਦ ਚੋਂ ਲੜੇ ਆ, ਉਹ ਆਪਣੀ ਬਿਰਾਦਰੀ ਰਾਹ ਬਿਰਾਦਰੀ ਦੇ ਪ੍ਰਤੀ ਬੋਲੇ ਆ, ਉੱਥੇ ਵੀ ਧਰਨਾ ਚੱਲਦਾ। ਧਰਨੇ ਤੋਂ ਬਗੈਰ ਤਾਂ ਜਮਾਂ ਹੀ ਸੁਣਵਾਈ ਨਹੀਂ ਹੈਗੀ। ਜਦੋਂ ਤੱਕ ਚੰਦ ਬੰਦੇ ਇਕੱਠੇ ਨਾ ਹੋਣਗੇ, ਕੋਈ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ ਇਸ ਪਾਸੇ।
ਇੱਕ ਜੀ ਆਪਣਾ ਮੰਨ ਲਓ ਜੋ ਪ੍ਰਸ਼ਾਸਨ ਹੈ, ਇੱਕ ਧਰਮੂ ਵਾਲਾ, ਫੱਤੂ ਵਾਲਾ ਔਰ ਨਾਲ ਸਖੇਰਾ ਬਹੁਤ, ਇੱਥੇ ਨਸ਼ਾ ਜ਼ਿਆਦਾ ਮਤਲਬ ਲੋਕਾਂ ਦਾ ਕਹਿਣਾ ਵੇਖ ਰਿਹਾ, ਫਿਰ ਵੀ ਸਰ
ਹਾਂਜੀ ਹਾਂਜੀ ਹਾਂਜੀ। ਨਹੀਂ, ਫਿਲਹਾਲ ਪਿੰਡਾਂ ਸਾਰਿਆਂ 'ਚ ਹੀ ਮੇਰੇ ਵੀ ਨਸ਼ਾ, ਇਕੱਲਾ ਇਹਨਾਂ ਪਿੰਡਾਂ 'ਚ ਨਹੀਂ, ਨਸ਼ਾ ਸਾਰੇ ਪਿੰਡਾਂ 'ਚ ਪੂਰੇ ਪੰਜਾਬ ਵਿੱਚ ਆਮ ਹੋਇਆ ਪਿਆ ਹੈ। ਇਹ ਨਹੀਂ ਗਾ ਕੋਈ ਮੰਤਰੀਆਂ ਨੂੰ ਇਹ ਭੁੱਲ ਨਹੀਂ ਹੈਗੀ ਜਾਂ ਕੋਈ ਪ੍ਰਸ਼ਾਸਨ ਨੂੰ ਭੁੱਲ ਨਹੀਂ, ਸਭ ਨੂੰ ਪਤਾ ਹੈ। ਜਦੋਂ ਤਾਂ ਗੇੜੇ ਕੱਢਦੇ ਆ ਘਰਾਂ 'ਚ ਉਦੋਂ ਇਹਨਾਂ ਨੂੰ ਪਤਾ, ਅੱਗੇ ਪਿੱਛੇ ਪੰਚਾਇਤ ਦੱਸੇ ਬੰਦਾ ਇਹਨਾਂ ਨੂੰ, ਹੋਰ ਕੋਈ ਦੱਸੇ, ਸਭ ਪਤਾ ਹੈ। ਹਰ ਇੱਕ ਆਦਿ ਦੀ ਡਿਊਟੀ ਨਿਭਾਵੇ ਤਾਂ ਸਹੀ ਹੈ, ਜੇ ਅਣਜਾਣ ਬਣੇ ਫਿਰ ਤਾਂ ਉਹ ਤਾਂ ਕੁਝ ਕਹਿ ਹੀ ਨਹੀਂ ਸਕਦੇ ਆਪਾਂ।
ਪੰਜਾਬ ਦੇ ਕੁਝ ਪਿੰਡਾਂ ਵਿੱਚ ਉਹਨਾਂ ਕਿਹਾ ਕਿ ਵੀ ਅਸੀਂ ਜਿਹੜੀ ਸਹੁੰ ਸਹੁੰ ਚੁਕਾ ਰਹੇ ਹਾਂ ਵੀ ਧਰਨਾ ਖਤਮ ਹੋ ਚੁੱਕੇ ਨੇ, ਇੱਥੇ ਕੋਈ ਇਸ ਤਰ੍ਹਾਂ ਦਾ ਗੱਲਬਾਤ?
ਹਾਂਜੀ। ਨਾ ਜੀ ਨਾ, ਧਰਨੇ ਕਿੱਥੇ ਖਤਮ ਹੋਏ ਨੇ? ਬੇੜਾ ਗਰਕ ਹੋ ਗਿਆ ਜਦੋਂ ਦੇ ਆਮ ਪਾਰਟੀ ਬੜੇ ਚਾਵਾਂ ਨਾਲ ਬਣਾਈ ਸੀ, ਭੱਜ ਭੱਜ ਤੇ ਪੱਲੋਂ ਤੇਲ ਵਾਲੇ ਲੱਡੂ ਵੰਡੇ, ਕੋਈ ਉਹ ਹਾਲ ਹੀ ਨਹੀਂ ਬਣਿਆ। ਉਹ ਸਗੋਂ ਦੂਜੀਆਂ ਸਰਕਾਰਾਂ ਹਾਲੇ ਚੱਲ ਆਪਾਂ ਜਿਹੜੇ ਕਿਸੇ ਦੇ ਸਰਕਾਰ ਦੇ ਆਪਾਂ ਨਹੀਂ ਹੈਗੇ ਉਹ ਚੀਜ਼, ਪਰ ਦੂਜੀਆਂ ਸਰਕਾਰਾਂ ਨਾਲੋਂ ਵਧਿਆ ਹੈ ਨਸ਼ਾ, ਜੋ ਕ੍ਰਾਈਮ ਵਧਿਆ, ਗੁੰਡਾਗਰਦੀ ਵਧੀ ਹੈ, ਘਟੀ ਨਹੀਂ।
ਜੀ।
ਹਾਂਜੀ।
ਤਾਂ ਪਿੰਡ ਵਿੱਚ ਲਗਭਗ ਕਿੰਨੀਆਂ ਕੁ ਮੌਤਾਂ ਹੁਣ ਹੋ ਗਈਆਂ?
ਪਿੰਡ ਪਿੰਡ ਵਿੱਚ ਵੀਰੇ ਹੋ ਗਈਆਂ, ਇਹ ਚੌ ਤੀਜੀ ਕਿ ਚੌਥੀ ਮੌਤ ਹੈ ਫਿਲਹਾਲ ਸਾਡੇ ਪਿੰਡ ਦਾ ਤਾਂ ਇਹ ਫਸਟ ਟਾਈਮ ਹੀ ਹੈ। ਬਾਕੀ ਸਾਡੇ ਸਕੇਰੇ ਦੀ ਨਾਰ ਤੇ ਬਾਹਰੋਂ ਆਏ ਬੰਦੇ, ਅਸੀਂ ਡੈੱਡ ਬੋਡੀ, ਜਦੋਂ ਦੀ ਸਾਡੀ ਪੰਚਾਇਤ ਬਣੀ ਹੈ ਤੇ ਸਾਲ ਦਾ ਹਾਲੇ ਪੰਦਰਾਂ ਤਰੀਕ ਨੂੰ ਸਾਲ ਹੋਣਾ ਹੈ, ਇਹ ਤੀਸਰੀ ਮੌਤ ਹੈ, ਤੀਸਰੀ ਡੈੱਡ ਬੋਡੀ ਹੈ ਜਿਹੜੀ ਅੱਜ ਚੁਆਣੀ ਹੈ। ਹਾਂਜੀ
ਇਹ ਇਹ ਜਿਹੜਾ ਜਿਹੜਾ ਬੱਚਾ ਅੱਜ ਖਤਮ ਹੋਇਆ, ਇਹ ਵੀ ਅਨਮੈਰਿਡ ਸੀ ਅਜੇ ਛੋਟੀ ਉਮਰ।
ਹਾਂਜੀ, ਅਨ ਅਨਮੈਰਿਡ ਸੀ।
ਤਾਂ ਧੰਨਵਾਦ ਜੀ ਤੁਹਾਡਾ।
ਠੀਕ ਹੈ, ਧੰਨਵਾਦ।